Phillaur ਹਲਕਾ ਦੇ ਅਧੀਨ ਆਉਂਦਾ ਪਿੰਡ ਝੰਡੀ ਪੀਰ ਇਸ ਸਮੇਂ ਸਤਲੁਜ ਦਰਿਆ ਦੇ ਵਗਦੇ ਪਾਣੀ ਕਾਰਨ ਖਤਰੇ ਵਿੱਚ ਦਿਖਾਈ ਦੇ ਰਿਹਾ ਹੈ। ਦਰਿਆ ਦਾ ਪਾਣੀ ਦਰਬਾਰ ਸਾਹਿਬ ਦੇ ਬਿਲਕੁਲ ਨੇੜੇ ਤੱਕ ਪਹੁੰਚ ਗਿਆ ਹੈ, ਜਿਸ ਕਰਕੇ ਪਿੰਡ ਵਾਸੀਆਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ। ਪਿੰਡ ਵਾਸੀਆਂ ਨੇ ਦੱਸਿਆ ਕਿ ਪਿਛਲੇ ਕੁਝ ਦਿਨਾਂ ਤੋਂ ਹੀ ਹੋ ਰਹੀ ਲਗਾਤਾਰ ਬਰਸਾਤ ਦੇ ਕਾਰਨ ਸਤਲੁਜ ਵਿੱਚ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ। ਹਰ ਰੋਜ਼ ਪਾਣੀ ਕੁਝ ਹੋਰ ਅੱਗੇ ਵੱਧਦਾ ਜਾ ਰਿਹਾ ਹੈ। ਜੇਕਰ ਆਉਣ ਵਾਲੇ ਦਿਨਾਂ ਵਿੱਚ ਹੀ ਬਰਸਾਤ ਇੰਜ ਹੀ ਰਹੀ ਤਾਂ ਪਾਣੀ ਨੇੜਲੇ ਖੇਤਾਂ ਨੂੰ ਡੁਬੋਣ ਦੇ ਨਾਲ-ਨਾਲ ਪਿੰਡਾਂ ਦੇ ਅੰਦਰ ਦਾਖਲ ਹੋ ਸਕਦਾ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇ ਸਮੇਂ ਸਿਰ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਾ ਕੀਤੀ ਤਾਂ ਫਿਲੌਰ ਹਲਕੇ ਦੇ ਕਈ ਪਿੰਡਾਂ ਨੂੰ ਵੱਡਾ ਨੁਕਸਾਨ ਝੱਲਣਾ ਪੈ ਸਕਦਾ ਹੈ। ਖਾਸ ਕਰਕੇ ਖੇਤੀਬਾੜੀ ਨੂੰ ਤਾਂ ਸਭ ਤੋਂ ਵੱਧ ਖਤਰਾ ਹੈ, ਕਿਉਂਕਿ ਫਸਲਾਂ ਪਹਿਲੇ ਹੀ ਪਾਣੀ ਨਾਲ ਖਰਾਬ ਹੋਣ ਲੱਗੀਆਂ ਹਨ। ਲੋਕਾਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਤੁਰੰਤ ਬੰਨ੍ਹਬੰਦੀ ਮਜ਼ਬੂਤ ਕੀਤੀ ਜਾਵੇ ਅਤੇ ਸਤਲੁਜ ਦੇ ਪਾਣੀ ਦੇ ਪੱਧਰ ਤੇ ਨਿਗਰਾਨੀ ਕੀਤੀ ਜਾਵੇ ਤਾਂ ਜੋ ਵੱਡੇ ਨੁਕਸਾਨ ਤੋਂ ਬਚਿਆ ਜਾ ਸਕੇ।
ਬਾਪੂ ਜੀ, ਕੀ ਨਾਮ ਆਪਣਾ?
ਲੱਖਾ ਸਿੰਘ।
ਲੱਖਾ ਸਿੰਘ ਜੀ, ਕਿੱਦਾਂ ਦੇ ਹਾਲਾਤ ਸਤਲੁਜ ਦੇ ਅੱਜ ਕੱਲ੍ਹ?
ਹਾਲਾਤ 3-4 ਦਿਨਾਂ ਤੋਂ ਪਾਣੀ ਵੱਧ ਗਿਆ, ਨੀਵੇਂ ਥਾਂ ਸਾਰੇ ਭਰ ਗਏ ਆ। ਤੇ ਫਸਲਾਂ ਜਿਹੜੀਆਂ ਇਹਨਾਂ ਦਾ ਬਹੁਤ ਨੁਕਸਾਨ ਹੈ।
ਨੁਕਸਾਨ ਹੋ ਗਿਆ।
ਤੇ ਨੀਵੇਂ ਥਾਂ ਵਾਲੀਆਂ ਫਸਲਾਂ ਜਿਹੜੀਆਂ ਉਹਨਾਂ ਤੇ ਬਹੁਤ ਪ੍ਰਭਾਵ ਪਿਆ। ਤੇ ਫਸਲਵਾੜੀ ਤੇ ਬਹੁਤ ਪ੍ਰਭਾਵ ਹੈ ਤੇ ਗਰੀਬ ਜਨਤਾ ਪੱਠੇ ਦੱਥੇ ਤੋਂ ਮਾਰਿਆ ਗਿਆ, ਜ਼ਮੀਨਾਂ ਦੇ ਮੱਕੀਆਂ ਮਾਰੀਆਂ ਗਈਆਂ, ਫਸਲਾਂ ਮਾਰੀਆਂ ਗਈਆਂ ਵਿੱਚ।
ਇਸ ਚੀਜ਼ ਦਾ।
ਤੇ ਇਹ ਹਾਲਾਤ ਬਣੇ ਆ ਬਈ ਫਸਲਾਂ ਦਾ ਵੀ ਕਾਫੀ ਨੁਕਸਾਨ ਹੈ।
ਨੁਕਸਾਨ ਹੈ।
ਹਾਂਜੀ।
ਤੁਸੀਂ ਵੀ ਹਰ ਰੋਜ਼ ਇੱਥੇ ਦੇਖਦੇ ਹੋ ਪਾਣੀ?
ਆਪਾਂ ਇੱਥੇ ਹੀ ਆ ਬਾਬੇ ਝੰਡੀ।
ਇੱਥੇ ਤੁਸੀਂ ਨਿਗਾਹ ਰੱਖਦੇ ਹੋ?
ਆਹੋ।
ਦਿਨ ਰਾਤ ਇੱਥੇ ਪਾਣੀ ਦਾ ਪੱਧਰ ਕਿੰਨਾ ਵੱਧ ਰਿਹਾ?
ਪਾਣੀ ਦਾ ਬਹੁਤ ਪੱਧਰ ਵੱਧ ਰਿਹਾ ਸਵੇਰ ਨੂੰ। ਤੇ ਜੇ ਵੇਖੋ, ਜੇ ਟਿਕ ਜਾਏ ਤਾਂ ਫੇਰ ਉਹਦੇ ਖਿਆਲ ਰੱਖ ਜੀ, ਤਾਂ ਘਟ ਵੀ ਜਾਏ ਤਾਂ ਫੇਰ ਵੀ ਸਾਨੂੰ ਪਤਾ ਹਾਂਜੀ।
ਪਤਾ ਲੱਗ ਜਾਂਦਾ। ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆ ਰਿਹਾ ਤੁਹਾਡੇ ਕੋਲ?
ਆਹੋ, ਆਉਂਦੇ ਰਹਿੰਦੇ, ਪਿੰਡ ਦਾ ਹੀ ਮੁੰਡਾ ਆਪਣਾ ਜੇਈ ਸਾਹਿਬ ਆ। ਉਹਨਾਂ ਕੋਲ ਜਾਣਕਾਰੀ ਅਸੀਂ ਲੈ ਦਿੰਦੇ, ਸਾਰੀ ਸਾਨੂੰ ਤਾਂ ਜਾਣਕਾਰੀ ਦੇ ਦਿੰਦੇ।
ਜੀ ਜੀ। ਫਿਲਹਾਲ ਜਾਣੀ ਸਥਿਤੀ ਜਿਹੜੀ ਇੱਥੇ ਹੜ੍ਹਾਂ ਵਰਗੀ ਬਣੀ ਹੈ?
ਹਾਂ, ਬਣੇ ਆ, ਪਰ ਅਜੇ ਉਹੋ ਜਿਹਾ ਖਤਰਾ ਹੈ ਨਹੀਂ ਬਚਣ, ਅਜੇ ਬਚਾਅ ਆ। ਤੇ ਫਸਲਾਂ ਦਾ ਮਾਰੀਆਂ ਗਈਆਂ।
ਫਸਲਾਂ ਮਾਰੀਆਂ ਗਈਆਂ।
ਹਾਂਜੀ।
Thank you.
ਹਾਂ।